ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ YouTube channel Punjabi suit 89 ਤੇ ਤੇ ਆਪਣੇ ਬੁਟੀਕ ਲਿਬਾਸ ਸਟੂਡੀਓ 89 ਤੇ। ਅੱਜ ਫੇਰ ਅਸੀਂ ਤੁਹਾਡੇ ਲਈ ਲੈ ਕੇ ਆਏ ਆਂਗੇ ਥ੍ਰੈਡ ਵਰਕ, ਮਸ਼ੀਨ ਵਰਕ ਦੇ ਬਹੁਤ ਹੀ ਸੋਹਣੇ ਸੂਟ, ਜੋ ਤੁਹਾਡੇ ਅੱਗੇ ਸ਼ੋਅ ਕਰਾਂਗੇ। ਫਸਟ ਸੂਟ ਲੈ ਕੇ ਆਏ ਹਾਂ ਅਸੀਂ ਤੁਹਾਡੇ ਲਈ, ਔਰਗੈਂਜ਼ਾ ਫੈਬਰਿਕ ਤੇ ਬਣਿਆ ਹੋਇਆ ਹੈਗਾ, ਪੀਚ ਕਲਰ ਤੇ ਬਣਿਆ ਹੋਇਆ ਹੈਗਾ। ਇਹਦੇ ਉੱਪਰ ਆਪਾਂ ਨੇ thread work plus hand work ਕੀਤਾ ਹੋਇਆ ਹੈਗਾ। ਹੈਂਡ ਵਰਕ ਵੀ ਬਹੁਤ ਜ਼ਿਆਦਾ ਕੀਤਾ ਹੋਇਆ ਇਹਦੇ ਤੇ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਨੇੜੇ ਤੋਂ ਆ ਕੇ, ਬਹੁਤ ਹੀ ਸੋਹਣਾ ਵਰਕ ਹੋਇਆ ਹੈਗਾ। ਇਹਦੇ ਫੋਰ ਸਾਈਡ ਮਤਲਬ ਕਿ ਵਰਕ ਕੀਤਾ ਗਿਆ ਹੈਗਾ, ਘੇਰੇ ਤੇ ਕੀਤਾ ਗਿਆ ਤੇ ਚਾਕਾਂ ਤੇ ਵਰਕ ਕੀਤਾ ਗਿਆ। ਤੇ ਸੇਮ ਕੰਮ ਆਪਾਂ ਨੇ ਕੀਤਾ ਹੈਗਾ ਸਲੀਵਸ ਦੇ ਉੱਪਰ। ਇਹਦੇ ਉੱਪਰ ਵੀ ਆਪਾਂ ਨੇ ਹੈਂਡ ਵਰਕ ਦਾ ਟੱਚ ਦਿੱਤਾ ਤੇ ਐਵੇਂ ਸੇਮ ਥ੍ਰੈਡ ਵਰਕ ਕੀਤਾ ਗਿਆ ਹੈਗਾ। ਤੁਸੀਂ ਦੇਖ ਸਕਦੇ ਹੋਗੇ ਪੂਰੇ ਸੂਟ ਦੀ ਲੁੱਕ। ਤੇ ਨਾਲ ਆਪਾਂ ਨੇ ਰੈਡੀ ਕੀਤੀ ਹੈਗੀ ਬਾਟਮ, ਤੇ ਬਾਟਮ ਤੇ ਵੀ ਆਪਾਂ ਨੇ ਇਦਾਂ ਕੰਮ ਕੀਤਾ ਹੈਗਾ। ਸੇਮ ਸੇਮ ਆਪਾਂ ਨੇ ਇਦਾਂ ਫਲਾਵਰ ਬਣਾਏ ਨੇਗੇ ਤੇ ਆਪਾਂ ਨਾਲ ਹੈਂਡ ਵਰਕ ਦਾ ਟੱਚ ਦਿੱਤਾ ਗਿਆ ਹੈਗਾ। ਸੂਟ ਦੀ ਲੁੱਕ ਬਹੁਤ ਸੋਹਣੀ ਆਈ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਇਸ ਸੂਟ ਨੂੰ ਵੀ ਤੁਸੀਂ ਕਿਸੇ ਵੀ ਫੈਬਰਿਕ ਜਾਂ ਕਿਸੇ ਵੀ ਕਲਰ ਕੰਬੀਨੇਸ਼ਨ ਨਾਲ ਰੈਡੀ ਕਰਵਾ ਸਕਦੇ ਹੋਗੇ। ਤੇ ਤੁਹਾਡੇ ਅੱਗੇ ਦੁਪੱਟਾ ਸ਼ੋਅ ਕਰ ਦਿਆਂਗੇ। ਨਾਲ ਆਪਾਂ ਨੇ ਔਰਗੈਂਜ਼ਾ ਦਾ ਹੀ ਦੁਪੱਟਾ ਡਾਈ ਕਰਵਾਇਆ ਹੈਗਾ ਵਰਕ ਨਾਲ ਦਾ, ਤੇ ਆਪਾਂ ਨੇ ਨਾਲ ਲੈਸ ਦੀ ਫਿਨਿਸ਼ਿੰਗ ਦਿੱਤੀ ਗਈ ਹੈਗੀ ਤੇ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈਗਾ। ਤੁਸੀਂ ਇਸ ਸੂਟ ਨੂੰ ਇਸ ਕਲਰ ਕੰਬੀਨੇਸ਼ਨ ਤੇ ਵੀ ਬਣਾ ਸਕਦੇ ਹੋਗੇ ਜਾਂ ਕਿਸੇ ਹੋਰ ਕਲਰ ਕੰਬੀਨੇਸ਼ਨ ਤੇ ਵੀ ਬਣਾ ਸਕਦੇ ਹੋਗੇ, ਜਾਂ ਫੈਬਰਿਕ ਵੀ ਤੁਸੀਂ ਅਨਦਰ ਯੂਜ਼ ਕਰ ਸਕਦੇ ਹੋਗੇ। ਸੈਕਿੰਡ ਸੂਟ ਲੈ ਕੇ ਆਏ ਆਂਗੇ ਅਸੀਂ ਖਾਦੀ ਸਿਲਕ ਤੇ। ਇਹ ਤੁਸੀਂ ਪਹਿਲਾਂ ਵੀ ਦੇਖਿਆ ਹੋਣਾ, ਆਪਾਂ ਨੇ ਬਲੂ ਕਲਰ ਦੇ ਉੱਪਰ ਰੈਡੀ ਕੀਤਾ ਸੀਗਾ ਖਾਦੀ ਸਿਲਕ ਤੇ। ਸੇਮ ਸੂਟ ਬਣ ਕੇ ਜਾ ਰਿਹਾ ਹੈਗਾ ਆਪਣੇ ਕੋਲ। ਫੈਬਰਿਕ ਸੇਮ ਹੈਗਾ, ਕਲਰ ਦਾ ਚੇਂਜ ਹੈਗਾ ਤੇ ਇਹਦੇ ਵਿੱਚ ਥੋੜਾ ਵਰਕ ਵੀ ਚੇਂਜ ਹੈਗਾ। ਬਾਕੀ ਵਰਕ ਦਾ ਪੈਟਰਨ ਸੇਮ ਹੈਗਾ, ਪਰ ਜਿੱਥੇ ਆਪਾਂ ਨੇ ਹੈਂਡ ਵਰਕ ਕੀਤਾ ਸੀਗਾ, ਉੱਥੇ ਆਪਾਂ ਨੇ ਥ੍ਰੈਡ ਵਰਕ ਕੀਤਾ ਗਿਆ ਹੈਗਾ। ਬਾਕੀ ਸੇਮ ਹੈ, ਕਲਰ ਕੰਬੀਨੇਸ਼ਨ ਚੇਂਜ ਕੀਤਾ ਗਿਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਆਹ ਵਰਕ ਆਪਾਂ ਨੇ ਘੇਰੇ ਤੇ ਕੀਤਾ ਹੈਗਾ ਤੇ ਤੁਹਾਨੂੰ ਸਲੀਵਸ ਤੇ ਦਿਖਾਉਣੇ ਆਂਗੇ। ਇਹ ਵਰਕ ਆਪਾਂ ਨੇ ਕੀਤਾ ਹੈਗਾ ਇਹਦੀਆਂ ਸਲੀਵਸ ਦੇ ਉੱਪਰ ਸੇਮ ਵਰਕ। ਵਰਕ ਦੀ ਤੁਸੀਂ ਫਿਨਿਸ਼ਿੰਗ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ। ਤੇ ਆਹ ਕੰਮ ਕੀਤਾ ਹੈਗਾ ਆਪਾਂ ਨੇ ਬਾਟਮ ਦੇ ਉੱਪਰ। ਤੁਸੀਂ ਇਸ ਵਰਕ ਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਉੱਪਰ ਹਨਾ ਬਣਵਾ ਸਕਦੇ ਹੋਗੇ। ਤੇ ਜਿਵੇਂ ਇਹ ਵਰਕ ਦੇ ਵਿੱਚ ਚੇਂਜ ਕੀਤਾ ਗਿਆ, ਹੈਂਡ ਵਰਕ ਦੀ ਜਗ੍ਹਾ ਆਪਾਂ ਨੇ ਥ੍ਰੈਡ ਵਰਕ ਕੀਤਾ ਹੈਗਾ। ਤੁਸੀਂ ਇਸ ਵਰਕ ਨੂੰ ਘੱਟ ਵੀ ਕਰ ਸਕਦੇ ਹੋ ਤੇ ਵੱਧ ਵੀ ਕਰ ਸਕਦੇ ਹੋਗੇ ਤੇ ਸੇਮ ਵੀ ਕਰਵਾ ਸਕਦੇ ਹੋਗੇ ਤੇ ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋਗੇ, ਕਿਉਂਕਿ ਇਹ ਵਰਕ ਨੂੰ ਆਪਾਂ ਕਿਸੇ ਵੀ ਕਲਰ ਕੰਬੀਨੇਸ਼ਨ ਨਾਲ ਬਣਾਵਾਂਗੇ ਤਾਂ ਹਰੇਕ ਕਲਰ ਦਾ ਮਤਲਬ ਕਿ ਸੋਹਣਾ ਲੱਗਣਾ ਹੈਗਾ ਇਹ। ਤੁਸੀਂ ਇਸ ਵਰਕ ਨੂੰ ਜਿਵੇਂ ਘੇਰੇ ਤੇ ਹੈਗਾ, ਆਪਾਂ ਘੇਰੇ ਤੇ ਘੱਟ ਵੀ ਕਰ ਸਕਦੇ ਆਂਗੇ ਇਹਨੂੰ ਤੇ ਜ਼ਿਆਦਾ ਵੀ ਕਰ ਸਕਦੇ ਆਂਗੇ। ਜਿਵੇਂ ਆਪਾਂ ਸ਼ਰਟ ਦੇ ਵਿੱਚ ਸੇਮ ਇਹਦੇ ਨਾਲ ਦੀ ਫਲਾਵਰ ਬਣਾ ਕੇ ਆਪਾਂ ਬੂਟੀਆਂ ਵੀ ਬਣਾ ਸਕਦੇ ਆਂਗੇ ਤਾਂ ਜੋ ਫੁੱਲ ਹੈਵੀ ਹੋ ਸਕੇ। ਇਹ ਨਾਲ ਦੁਪੱਟਾ ਹਲੇ ਰੈਡੀ ਕਰਨਾ ਰਹਿੰਦਾ ਹੈਗਾ। ਤੁਸੀਂ ਦੁਪੱਟੇ ਤੇ ਵੀ ਵਰਕ ਕਰਵਾ ਸਕਦੇ ਹੋਗੇ। ਜਿਵੇਂ ਦੁਪੱਟੇ ਤੇ ਆਪਾਂ ਸਾਰੇ ਦੁਪੱਟੇ 'ਚ ਐਵੇਂ ਦੇ ਫਲਾਵਰ ਬਣਾ ਸਕਦੇ ਆਂਗੇ ਜਾਂ ਦੁਪੱਟੇ ਦੇ ਫੋਰ ਸਾਈਡ ਐਵੇਂ ਆਪਾਂ ਬਾਰਡਰ ਬਣਾ ਸਕਦੇ ਆਂਗੇ, ਉਹ ਚੀਜ਼ ਵੀ ਸੋਹਣੀ ਲੱਗਦੀ ਹੈਗੀ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਿਸੇ ਵੀ ਕਲਰ ਜਾਂ ਕਿਵੇਂ ਵੀ ਆਪਣੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋਗੇ ਇਸ ਸੂਟ ਨੂੰ। ਤੁਹਾਨੂੰ ਇਹ ਸਟਿਚ ਹੋ ਕੇ ਅਸੀਂ ਤੁਹਾਨੂੰ ਫਾਈਨਲ ਲੁੱਕ ਵੀ ਸ਼ੋਅ ਕਰਾਂਗੇ, ਤੁਸੀਂ ਦੇਖ ਸਕਦੇ ਹੋ ਇੱਕ ਵਾਰੀ।
ਤੇ ਥਰਡ ਸੂਟ ਲੈ ਕੇ ਆਏ ਹਾਂ ਅਸੀਂ ਤੁਹਾਡੇ ਲਈ ਆਰੀ ਵਰਕ ਪਲੱਸ ਮਸ਼ੀਨ ਵਰਕ ਦੇ ਉੱਪਰ। ਤੁਸੀਂ ਦੇਖ ਸਕਦੇ ਹੋਗੇ, ਇਹ ਸੂਟ ਅੱਜ ਕੱਲ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲਿਆ ਹੋਇਆ ਹੈਗਾ ਇਹ ਵਾਲਾ ਵਰਕ। ਇਹ ਵਰਕ ਆਪਾਂ ਨੇ ਕੀਤਾ ਹੈਗਾ ਕਰੇਪ ਦੇ ਉੱਪਰ। ਤੁਸੀਂ ਦੇਖ ਸਕਦੇ ਹੋ, ਆਪਾਂ ਨੇ ਔਰੇਂਜ ਕਲਰ ਦਾ ਪੈਚ ਲਗਾ ਕੇ ਸਾਰਾ ਵਰਕ ਕੀਤਾ ਗਿਆ। ਤੁਸੀਂ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋਗੇ। ਤੇ ਆਪਾਂ ਨੇ ਸੇਮ ਬਹੁਤ ਹੈਵੀ ਮਤਲਬ ਕਿ ਸਲੀਵਸ ਬਣਾਈਆਂ ਨੇਗੀਆਂ ਔਰੇਂਜ ਕਲਰ ਦਾ ਪੈਚ ਲਗਾ ਕੇ, ਤੇ ਸਟਿਚਿੰਗ ਵੀ ਹੋਈ ਹੈਗੀ ਤੇ ਆਪਾਂ ਨੇ ਏ ਸ਼ੇਪ ਇਹਨੂੰ ਸਟਿਚ ਕੀਤਾ ਹੈਗਾ ਤੇ ਆਪਾਂ ਨੇ ਫਿਨਿਸ਼ਿੰਗ ਪੱਟੀ ਯੂਜ਼ ਕੀਤੀ ਗਈ ਹੈਗੀ। ਬਹੁਤ ਹੀ ਸਿੰਪਲ ਸੋਬਰ ਜਿਹਾ ਸੂਟ ਬਣ ਕੇ ਰੈਡੀ ਹੋਇਆ ਹੈਗਾ। ਇਸ ਸੂਟ ਨੂੰ ਆਪਾਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹਾਂ। ਜਿਵੇਂ ਪੈਚ ਇੱਥੇ ਔਰੇਂਜ ਕਲਰ ਦਾ ਲੱਗਿਆ, ਆਪਾਂ ਇਹਨੂੰ ਚੇਂਜ ਕਰ ਦਾਂਗੇ ਜਿਹੜੇ ਵੀ ਕਲਰ ਤੇ ਤੁਸੀਂ ਬਣਵਾਉਣਾ ਹੋਇਆ। ਤੇ ਇਹਦੇ ਨਾਲ ਆਪਾਂ ਨੇ ਬਾਟਮ ਤੇ ਵੀ ਕੰਮ ਕੀਤਾ ਗਿਆ ਹੈਗਾ। ਤੁਸੀਂ ਬਾਟਮ ਚੈੱਕ ਕਰ ਸਕਦੇ ਹੋਗੇ, ਆਪਾਂ ਨੇ ਬਾਟਮ ਤੇ ਵੀ ਸੇਮ ਇਦਾਂ ਵਰਕ ਕੀਤਾ ਗਿਆ ਹੈਗਾ, ਬਹੁਤ ਹੀ ਫਿਨਿਸ਼ਿੰਗ ਨਾਲ ਕੀਤਾ ਗਿਆ ਹੈਗਾ। ਤੁਸੀਂ ਦੇਖ ਸਕਦੇ ਹੋਗੇ, ਸਟ੍ਰੇਟ ਬਾਟਮ ਬਣ ਕੇ ਰੈਡੀ ਹੋਈ ਹੈਗੀ ਤੇ ਬਹੁਤ ਸੋਹਣੀ ਲੁੱਕ ਆਈ ਹੈਗੀ ਸੂਟ ਦੀ। ਤੇ ਦੁਪੱਟਾ ਤੁਹਾਡੇ ਅੱਗੇ ਸ਼ੋਅ ਕਰ ਦਿਆਂਗੇ। ਤੁਸੀਂ ਦੁਪੱਟਾ ਦੇਖ ਸਕਦੇ ਹੋਗੇ, ਦੁਪੱਟਾ ਆਪਾਂ ਨੇ ਔਰਗੈਂਜ਼ਾ ਦਾ ਯੂਜ਼ ਕੀਤਾ ਗਿਆ ਹੈਗਾ ਤੇ ਦੁਪੱਟੇ ਨੂੰ ਵੀ ਆਪਾਂ ਨੇ ਨਾ ਬਹੁਤ ਸੋਹਣੀ ਲੁੱਕ ਦਿੱਤੀ ਹੈਗੀ। ਤੇ ਔਰੇਂਜ ਕਲਰ ਦਾ ਇਦਾਂ ਆਪਾਂ ਨੇ ਪੈਚ ਲਗਾ ਕੇ ਫਿਨਿਸ਼ਿੰਗ ਪੱਟੀ ਟਾਈਪ ਤੇ ਆਪਾਂ ਨੇ ਨਾਲ ਲੈਸ ਲਗਾਈ ਹੈਗੀ ਤੇ ਬਹੁਤ ਹੀ ਸੋਹਣਾ ਦੁਪੱਟਾ ਬਣ ਕੇ ਰੈਡੀ ਹੋਇਆ। ਆਪਾਂ ਨੇ ਫੋਰ ਸਾਈਡ ਹੀ ਕੰਮ ਕੀਤਾ ਦੁਪੱਟੇ ਦੇ ਉੱਪਰ। ਤੁਸੀਂ ਇਸ ਸੂਟ ਨੂੰ ਵੀ ਕਿਸੇ ਵੀ ਕਲਰ ਜਾਂ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋਗੇ, ਜਾਂ ਤੁਸੀਂ ਆਪਣੀ ਪਸੰਦ ਦਾ ਕੋਈ ਵੀ ਸਾਨੂੰ ਤੁਸੀਂ ਪਿਕ ਸ਼ੇਅਰ ਕਰ ਸਕਦੇ ਹੋਗੇ, ਅਸੀਂ ਉਸ ਤਰ੍ਹਾਂ ਦਾ ਵੀ ਰੈਡੀ ਕਰਕੇ ਦੇ ਸਕਦੇ ਹਾਂਗੇ। ਸਾਡੇ ਕੋਲ ਹੈਂਡ ਵਰਕ ਹੋ ਗਿਆ, ਮਸ਼ੀਨ ਐਮਬ੍ਰੋਇਡਰੀ ਹੋ ਗਿਆ ਜਾਂ ਥ੍ਰੈਡ ਵਰਕ ਹੋ ਗਿਆ, ਕੋਈ ਵੀ ਸੂਟ ਤੁਸੀਂ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋਗੇ। ਤੁਸੀਂ ਸਾਡੇ ਕੋਲੋਂ ਸੂਟ ਰੈਡੀ ਕਰਵਾਉਣ ਲਈ ਸਾਨੂੰ ਡੀਐਮ ਕਰ ਸਕਦੇ ਹੋ ਸਾਡੀ ਇੰਸਟਾਗ੍ਰਾਮ ਆਈਡੀ ਲਿਬਾਸ ਸਟੂਡੀਓ 89 ਤੇ, ਜਾਂ ਫਿਰ ਤੁਸੀਂ ਸਾਨੂੰ ਸਾਡੇ WhatsApp contact 98770 61868 ਤੇ ਸਾਨੂੰ ਮੈਸੇਜ ਕਰ ਸਕਦੇ ਹੋਗੇ। Thank you so much.